ਬਾਈ ਜੀ, ਜੇ ਤੁਸੀਂ ਵੀ ਕਲਾਸੀਕਲ ਤੇ ਐਂਟੀਕ ਫਰਨੀਚਰ ਲਾਈਕ ਕਰਦੇ ਹੋ, ਤੁਹਾਡੇ ਡਾਈਨਿੰਗ ਏਰੀਆ ਦੇ ਲਈ ਬਹੁਤ ਹੀ ਸੋਹਣਾ ਕਨਸੈਪਟ ਲੈ ਕੇ ਆਏ ਗਾ। ਡਾਈਨਿੰਗ ਟੇਬਲ ਦਾ ਤੇ ਨਾਲ ਦੀ ਆਈਲੈਂਡ ਦੀਆਂ CHAIR ਨੇ। ਇਹ ਜਿਹੜਾ ਸਾਰਾ ਸਾਡਾ ਫਰਨੀਚਰ ਹੈ, ਜਾਣਾ ਆਸਟ੍ਰੇਲੀਆ ਨਹੀਂ, ਸੌਰੀ, ਕੈਨੇਡਾ ਦੇ ਵਿੱਚ ਜਾਣਾਗਾ। ਆਸਟ੍ਰੇਲੀਆ ਇੰਨੇ ਕੰਟੇਨਰ ਜਾਂਦੇ ਤਾਂ ਕਰਕੇ ਭੁੱਲ ਜਾਂਦੇ, ਕੈਨੇਡਾ ਦੇ ਵਿੱਚ ਜਾਣਾਗਾ। ਪੂਰੇ 40 ਫੀਟ ਕੰਟੇਨਰ ਦਾ ਸਮਾਨ ਹੈ। ਤੇ ਇਹ ਜਿਹੜਾ ਕਨਸੈਪਟ ਬਣਿਆ ਹੋਇਆ, ਸਾਰਾ ਐਮਪੀ ਟੀਕ ਦੇ ਵਿੱਚ ਕਨਸੈਪਟ ਬਣਿਆ ਹੋਇਆ ਹੈਗਾ। ਸਾਰਾ ਟੀਕ ਦੇ ਵਿੱਚ, ਸਾਗਵਾਨ ਦੇ ਵਿੱਚ ਮਾਲ ਬਣਿਆ ਹੋਇਆ ਹੈਗਾ। ਬਹੁਤ ਹੀ ਸੋਹਣੀ ਅਲਟੀਮੇਟ ਤੇ ਕਾਰਵਿੰਗ ਕੀਤੀ ਵੀ ਹੈ। ਜੇ ਆਪਾਂ ਬੈਕ ਸਾਈਡ ਦੀ ਗੱਲ ਕਰੀਏ, ਸਾਰਾ ਹੈਂਡਮੇਡ, ਇਹਦੇ ਕੇਨ ਦਾ ਵਰਕ ਕੀਤਾ ਹੋਇਆ ਹੈਗਾ। ਪਾਲਿਸ਼ ਇਹਨੂੰ ਪੀਯੂ ਫਿਨਿਸ਼ ਪਾਲਿਸ਼ ਕੀਤੀ ਵੀ ਹੈ। ਆਪਾਂ ਕਸਟਮਾਈਜ਼ ਕਰਵਾ ਸਕਦੇ ਹਾਂ ਟੋਟਲ। ਜੇ ਆਪਾਂ ਗਲੋਸੀ ਕਰਾਉਣੀ ਹੈ, ਕਲਰ ਡਾਰਕ ਲਾਈਟ ਕਰਵਾਉਣਾਗਾ, ਕੇਨ ਨਹੀਂ, ਆਪਾਂ ਇੱਥੇ ਪਿੱਛੇ ਵੀ ਕੁਛ ਨਹੀਂ ਕਰਵਾਉਣੀ ਹੈ, ਤਾਂ ਉਹ ਵੀ ਪੋਸੀਬਲ ਹੈ। ਪਰ ਜਿਵੇਂ ਜਿਵੇਂ ਕਸਟਮਰ ਨੇ ਸਾਨੂੰ ਡਿਜ਼ਾਈਨ ਭੇਜਿਆ ਸੀ, ਅਸੀਂ ਉਸ ਅਕੋਰਡਿੰਗ ਹੀ ਵਰਕ ਕੀਤਾ ਹੋਏਗਾ। ਕਸਟਮਰ ਨੇ ਸਾਨੂੰ ਕਿਹਾ ਸੀ ਸਾਈਡ ਤੇ ਕੋਕੇ ਲਾਉਣੇ ਨੇ, ਬਹੁਤ ਹੀ ਫਿਨਿਸ਼ਿੰਗ ਦੇ ਵਿੱਚ ਵਰਕ ਕੀਤਾ ਹੋਇਆ। ਜੇ ਤੁਸੀਂ ਗੱਦੀ ਦੀ ਗੋਲਾਈ ਦੇਖੋਗੇ, ਗੱਦੀ ਕੰਫਰਟੇਬਲ ਵੀ ਬਹੁਤ ਹੈ। ਤਾਂ ਅਸੀਂ ਇਹਦੇ ਉੱਪਰ ਫੈਬਰਿਕ ਜੋ ਲਾਇਆ ਹੋਇਆ, ਲੈਦਰ ਸੁਐਡ ਫੈਬਰਿਕ ਲਾਇਆ ਹੋਇਆ ਹੈਗਾ, ਜੋ ਕਿ ਉਹ ਵੀ ਕਸਟਮਰ ਦੇ ਅਕੋਰਡਿੰਗ ਹੈ। ਮਤਲਬ ਲੈਦਰ ਸੁਐਡ ਫੈਬਰਿਕ ਕੀ ਹੁੰਦਾ? ਇੱਕ rough and tough use fabric ਹੁੰਦਾਗਾ। ਮਤਲਬ ਕਈ ਵਾਰ ਆਇਆ ਗਿਆ ਹੁੰਦਾ, ਬੱਚੇ ਹੁੰਦੇ ਨੇ, ਉਹ ਕੋਈ ਦਾਗ ਲਾ ਦਿੰਦੇ ਨੇ, ਹੱਥ ਮੈਲੇ ਹੁੰਦੇ ਨੇ, ਤਾਂ ਆਪਾਂ ਇਹਨੂੰ ਰਫ ਐਂਡ ਟਫ ਯੂਜ਼ ਕਰ ਸਕਦੇ ਹਾਂ। ਈਜ਼ੀ ਟੂ ਕਲੀਨ ਹੈ ਮਤਲਬ ਇਹ। ਤੇ ਇਹਦੇ ਉੱਪਰ ਅਸੀਂ ਓਨਿਕਸ ਮਾਰਬਲ ਯੂਜ਼ ਕੀਤਾ ਹੋਇਆ, ਉਹ ਵੀ ਆਪਾਂ ਹਰ ਚੀਜ਼ ਆਪਣੇ ਅਕੋਰਡਿੰਗ ਕਸਟਮਾਈਜ਼ ਕਰਵਾ ਸਕਦੇ ਹਾਂ। ਜੇ ਆਪਾਂ ਇਹਦੀ ਰੇਂਜ ਅਪ ਕਰੀਏ, ਡਾਊਨ ਕਰੀਏ, ਸਾਰਾ ਆਪਣੇ ਹੱਥ ਦੇ ਵਿੱਚ ਹੁੰਦਾ। ਇੱਕ ਵਧੀਆ ਕੁਆਲਿਟੀ ਦੇ ਵਿੱਚ ਜੇ ਆਪਾਂ ਇਹਨੂੰ ਥੋੜਾ ਘੱਟ ਪ੍ਰਾਈਸ ਦੇ ਵਿੱਚ ਬਣਾਉਣਾਗਾ ਤੇ ਹੋਰ ਆਪਾਂ ਇਹਨੂੰ ਲੁੱਕ ਨੂੰ ਐਨਹਾਂਸ ਕਰਨਾ, ਤਾਂ ਸਾਰਾ ਕੁਝ ਆਪਣੇ ਉੱਤੇ। ਜੇ ਆਪਾਂ ਵੀ ਇਸ ਤਰ੍ਹਾਂ ਦਾ ਕਸਟਮਾਈਜ਼ ਫਰਨੀਚਰ ਓਵਰਸੀਜ਼ ਮੰਗਾਉਣਾਗਾ, ਕਿਸੇ ਵੀ ਦੇਸ਼ ਦੇ ਵਿੱਚ ਮੰਗਾਉਣਾਗਾ ਜਾਂ ਇੰਡੀਆ ਦੇ ਵਿੱਚ ਹੀ ਆਪਾਂ ਡਿਲੀਵਰ ਕਰਵਾਉਣਾਗਾ, ਤਾਂ ਸਭ ਕੁਝ ਪੋਸੀਬਲ, ਅਸੀਂ ਡਿਲੀਵਰ ਕਰ ਦਿੰਦੇ ਹਾਂ। ਆਪਾਂ ਟੋਟਲੀ ਕਸਟਮਾਈਜ਼ ਫਰਨੀਚਰ ਬਹੁਤ ਹੀ ਜੈਨੂਅਨ ਪ੍ਰਾਈਸਿਸ ਦੇ ਵਿੱਚ ਬਣਾ ਦਿੰਦੇ ਹਾਂ। ਹੋਰ ਜੇ ਤੁਸੀਂ ਡਿਜ਼ਾਈਨ ਦੇਖਣਾ ਤਾਂ ਸਾਡੇ ਪੇਜ ਨੂੰ ਸਬਸਕ੍ਰਾਈਬ ਕਰ ਲਓ। ਅਸੀਂ ਰੈਗੂਲਰ ਵਾਂਗੂ ਅਪਲੋਡ ਕਰਦੇ ਰਹਿੰਦੇ ਹਾਂ ਵੀਡੀਓਜ਼। ਜਾਂ ਤੁਸੀਂ ਸਾਡੇ ਇੰਸਟਾਗ੍ਰਾਮ ਪੇਜ BARNALA WOODS ਤੇ ਵੀ ਜੁੜ ਸਕਦੇ ਹੋ। ਸਤਿ ਸ਼੍ਰੀ ਅਕਾਲ।